ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਸਭ ਤੋਂ ਪਹਿਲਾਂ ਰਿਕੁਐਸਟ ਆ, ਜਿਹੜੇ ਭਰਾ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਕਿ ਤੁਹਾਨੂੰ ਹਰੇਕ ਨਵੀਂ ਵੀਡੀਓ ਦੀ ਅਪਡੇਸ਼ਨ ਮਿਲਦੀ ਰਹੇ। ਪਸ਼ੂਆਂ ਦੇ ਰਿਲੇਟਡ ਆਪਾਂ ਇਹ ਚੈਨਲ ਹੈਗਾ, ਪਸ਼ੂਆਂ ਦੇ ਰਿਲੇਟਡ ਆਪਾਂ A to Z ਹਰੇਕ ਤਰ੍ਹਾਂ ਦੀ ਵੀਡੀਓ ਪਾਉਂਦੇ ਰਹਿੰਦੇ ਆਂਗੇ ਤੇ ਅੱਗੇ ਵੀ ਲੈ ਕੇ ਆਉਂਦੇ ਰਹਾਂਗੇ। ਜਿਵੇਂ ਕਿ ਪਸ਼ੂ ਮੰਡੀਆਂ ਹੋ ਗਈਆਂ, ਜਾਣਕਾਰੀ ਵਾਲੀਆਂ ਵੀਡੀਓ, ਫੀਡਾਂ ਦੇ ਰਿਲੇਟਡ ਜਾਂ ਸੇਲ ਪਰਚੇਜ ਵਾਲੇ ਪਸ਼ੂ, ਉਹ ਸਾਰੀਆਂ ਵੀਡੀਓ ਆਪਣੇ ਚੈਨਲ 'ਤੇ ਆਉਂਦੀਆਂ ਰਹਿੰਦੀਆਂ ਤੇ ਅੱਗੇ ਵੀ ਆਉਂਦੀਆਂ ਰਹਿਣਗੀਆਂ। ਤੇ ਜ਼ਿਆਦਾ ਅਪਡੇਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋਗੇ। ਤੇ ਹੁਣ ਤੁਹਾਨੂੰ ਆਪਾਂ ਜਾਣਕਾਰੀ ਦਿੰਨੇ ਆ। ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਜਿਵੇਂ ਆਪਾਂ ਪਸ਼ੂਆਂ ਦੇ ਵਾਲ ਕਟਾ ਰਹੇ ਹਾਂਗੇ। ਗਰਮੀਆਂ ਦੇ ਸੀਜ਼ਨ ਦੇ ਵਿੱਚ ਪਸ਼ੂਆਂ ਦੇ ਵਾਲ ਕਟਾਉਣੇ ਬਹੁਤ ਜ਼ਰੂਰੀ ਹੈਗੇ। ਵੈਸੇ ਤਾਂ ਕਾਫੀ ਭਰਾ ਕਟਾਉਂਦੇ ਹੈਗੇ ਤੇ ਵਿੱਚ ਨਹੀਂ ਵੀ ਕਟਾਉਂਦੇ। ਤੇ ਜ਼ਰੂਰੀ ਕਿਉਂ ਆਗੇ? ਕਿਉਂਕਿ ਜਦੋਂ ਵਾਲ ਜ਼ਿਆਦਾ ਵੱਧ ਜਾਂਦੇ ਹੈਗੇ ਤੇ ਪਸ਼ੂਆਂ ਨੂੰ ਗਰਮੀ ਮਹਿਸੂਸ ਹੁੰਦੀ ਹੈਗੀ ਬਹੁਤ, ਤੇ ਪਸ਼ੂਆਂ ਨੂੰ ਗਰਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਜਦੋਂ ਆਪਾਂ ਵਾਲ ਕਟਾ ਦਿੰਦੇ ਹਾਂ ਤੇ ਪਸ਼ੂਆਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੈਗੀ ਤੇ ਪਸ਼ੂਆਂ ਨੂੰ ਬਹੁਤ ਵਧੀਆ ਹੌਲਾ ਹੌਲਾ ਚੰਗਾ ਫੀਲ ਹੁੰਦਾ ਗਾ। ਇਸ ਲਈ ਵੀ ਵਾਲ ਕਟਾਉਣੇ ਜ਼ਰੂਰੀ ਹੈਗੇ। ਤੇ ਬਾਕੀ ਊਂ ਵੀ ਜਾਨਵਰ ਸੋਹਣਾ ਬਣ ਜਾਂਦਾ ਗਾ, ਸੋਹਣਾ ਲੱਗਦਾ ਗਾ। ਤੇ ਬਾਕੀ ਪਸ਼ੂਆਂ ਨੂੰ ਨਵ੍ਹਾਉਣ ਦੇ ਵਿੱਚ ਸੌਖਾ ਰਹਿੰਦਾ ਗਾ। ਜਦੋਂ ਵਾਲ ਹੁੰਦੇ ਆ ਫਿਰ ਉਦੋਂ ਨਵ੍ਹਾਉਣੇ ਵੀ ਔਖੇ ਹੈਗੇ, ਤੇ ਵਾਲ ਕੱਟੇ ਜਾਂਦੇ ਆ ਤਾਂ ਪਸ਼ੂ ਨਵ੍ਹਾਉਣੇ ਵੀ ਸੌਖੇ ਹੈਗੇ। ਤੇ ਬਾਕੀ ਪਿੰਡੇ ਦੇ ਉੱਤੇ ਵਾਲਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ਕੀ ਬਣ ਜਾਂਦੀ ਹੈਗੀ। ਵਾਲਾਂ ਦੇ ਵਿੱਚ ਕਾਫੀ ਖੁਸ਼ਕੀ ਬਣ ਜਾਂਦੀ ਹੈਗੀ ਤੇ ਜਦੋਂ ਵਾਲ ਹੁੰਦੇ ਆ ਤੇ ਉਹ ਖੁਸ਼ਕੀ ਉੱਦਾਂ ਹੀ ਰਹਿੰਦੀ ਹੈਗੀ ਤੇ ਉਹ ਨਿਕਲਦੀ ਨਹੀਂ ਗੀ ਮੁੜ ਕੇ, ਨਾ ਉਹ 'ਤੇ ਕੋਈ ਤੇਲ ਤੂਲ ਲੱਗਦਾ ਵਾ, ਚਮੜੀ ਹੋਰ ਹੀ ਹੋ ਜਾਂਦੀ ਹੈ ਖੁਰਦਲੀ ਜਿਹੀ। ਤੇ ਜਦੋਂ ਆਪਾਂ ਵਾਲ ਕਟਾ ਕੇ ਪਸ਼ੂਆਂ ਨੂੰ ਨਵ੍ਹਾਉਂਦੇ ਹਾਂ ਚੰਗੀ ਤਰ੍ਹਾਂ ਮਲਕੇ ਨਾਲ ਤਾਂ ਨਵ੍ਹਾਏ ਜਾਂਦੇ ਆ, ਨਾਲੇ ਖੁਸ਼ਕੀ ਦੂਰ ਹੋ ਜਾਂਦੀ ਹੈਗੀ ਤੇ ਚਮੜੀ ਵਧੀਆ ਮੁਲਾਇਮ ਬਣ ਜਾਂਦੀ ਆ ਹੌਲੀ ਹੌਲੀ ਨਵ੍ਹਾਉਣ ਦੇ ਨਾਲ। ਤੇ ਉਸ ਤੋਂ ਬਾਅਦ ਫਿਰ ਆਪਾਂ ਤੇਲ ਲਾਉਣਾ ਸੌਖਾ ਹੋ ਜਾਂਦਾ। ਜਦੋਂ ਵਾਲ ਬਾਹਲੇ ਹੁੰਦੇ ਆ, ਤੇਲ ਵੀ ਨਹੀਂ ਲੱਗਦਾ ਗਾ ਸਮਾਰ ਕੇ, ਚਮੜੀ ਤਾਈਂ ਤੇਲ ਨਹੀਂ ਪਹੁੰਚਦਾ ਗਾ। ਜਦੋਂ ਵਾਲ ਕੱਟੇ ਹੁੰਦੇ ਆ ਤਾਂ ਚਾਰੀ ਚਮੜੀ ਦੇ ਉੱਤੇ ਤੇਲ ਟਕਾ ਕੇ ਲੱਗ ਜਾਂਦਾ ਵਧੀਆ, ਤੇ ਪਿੰਡਾ ਵਧੀਆ ਮੁਲਾਇਮ ਚਮਕਦਾਰ ਬਣ ਜਾਂਦਾ ਵਾ। ਹੌਲੀ ਹੌਲੀ ਖੁਸ਼ਕੀ ਖਾਸਕੀ ਚੱਕੀ ਜਾਂਦੀ ਹੈਗੀ ਤੇ ਪਸ਼ੂ ਵਧੀਆ ਲੱਗਦਾ ਵਾ, ਦੇਖਣ ਨੂੰ ਵੀ ਸੋਹਣਾ ਲੱਗਦਾ ਵਾ ਤੇ ਪਸ਼ੂ ਦੇ ਕੋਈ ਖੁਰਕ ਵਗੈਰਾ ਜਾਂ ਕੋਈ ਹੋਰ ਪ੍ਰੋਬਲਮ ਵੀ ਨਹੀਂ ਪੈਂਦੀ ਗੀ। ਉਹ ਸਾਰਾ ਕੁਝ ਸੈੱਟ ਹੋ ਜਾਂਦਾ, ਸਹੀ ਲੱਗਦਾ ਵਾ ਤੇ ਪਿੰਡੇ ਦੇ ਵਿੱਚ ਚਮਕ ਆ ਜਾਂਦੀ ਹੈ ਪਸ਼ੂਆਂ ਦੇ। ਤੇ ਬਾਕੀ ਪਸ਼ੂਆਂ ਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ ਗੀ ਜਦੋਂ ਚਮੜੀ ਸਹੀ ਹੋ ਜਾਂਦੀ ਹੈਗੀ। ਪਸ਼ੂਆਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪੈਂਦੀ ਗੀ।
ਤੇ ਹੋਰ ਵੀ ਕਾਫੀ ਜਾਣੀ ਕਿ ਫਾਇਦੇ ਹੈਗੇ। ਇਸ ਲਈ ਪਸ਼ੂਆਂ ਦੇ ਵਾਲ ਕਟਾਉਣੇ ਬਹੁਤ ਜ਼ਰੂਰੀ ਹੈਗੇ। ਤੇ ਜਿਹਦੇ ਜਾਣੀ ਕਿ ਜ਼ਿਆਦਾਤਰ ਵੱਡੇ ਵਾਲ ਹੁੰਦੇ, ਜ਼ਿਆਦਾ ਵੱਡੇ ਵਾਲ ਹੁੰਦੇ ਆ, ਉਹਨਾਂ ਦਾ ਖਾਸ ਕਰਕੇ ਕਟਾਇਆ ਕਰੋ। ਚੱਲ ਜਿਹਦੇ ਕੋਈ ਮਾੜੇ ਮੋਟੇ ਹੁੰਦੇ ਆ, ਉਹ ਤਾਂ ਭਾਵੇਂ ਰਹਿਣ ਦਿਆ ਕਰੋ। ਤੇ ਬਾਕੀ ਆ ਜਿਵੇਂ ਹੁਣ ਚਿਚੜੀਆਂ ਚੁਚੜੀਆਂ, ਜੂਆਂ ਜੂਆਂ ਲੱਗ ਜਾਂਦੀਆਂ ਗੀਆਂ ਕਈ, ਉਹਨਾਂ ਦਾ ਵੀ ਨਹੀਂ ਪਤਾ ਲੱਗਦਾ ਵਾਲਾਂ ਦੇ ਵਿੱਚ। ਤੇ ਜੇ ਵਾਲ ਕੱਟੇ ਹੋਣਗੇ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਗਾ ਤੇ ਦੂਰੋਂ ਦਿਸ ਵੀ ਜਾਂਦਾ ਗਾ। ਤੇ ਉਦੋਂ ਆਪਾਂ ਲਾਹ ਵੀ ਸਕਦੇ ਹਾਂ ਜਾਂ ਉਹਨਾਂ ਦਾ ਟਰੀਟਮੈਂਟ ਵੀ ਕਰ ਸਕਦੇ ਹਾਂ। ਕਈ ਵਾਰੀ ਵਾਲਾਂ ਦੇ ਵਿੱਚ ਪਤਾ ਨਹੀਂ ਲੱਗਦਾ ਗਾ। ਮਤਲਬ ਕਿ ਕਾਫੀ ਜ਼ਿਆਦਾ ਫਾਇਦੇ ਹੈਗੇ। ਨਵ੍ਹਾਉਣਾ ਨਵੂਣਾ ਵੀ ਸੌਖਾ ਗਾ, ਗਰਮੀ ਤੋਂ ਰਾਹਤ ਹੋ ਗਈ ਹੈ ਨਾ, ਤੇ ਹੋਰ ਵੀ ਬਹੁਤ ਫਾਇਦੇ ਹੈਗੇ ਤੇ ਪਸ਼ੂ ਦੇਖਣ ਨੂੰ ਵੀ ਸੋਹਣਾ ਲੱਗਦਾ ਗਾ। ਇਸੇ ਲਈ ਵਾਲ ਕਟਾਉਣੇ ਜ਼ਰੂਰੀ ਹੈਗੇ। ਤੇ ਇੰਨੀ ਕੁ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀਗੀ, ਆਪਾਂ ਪਸ਼ੂਆਂ ਦੇ ਵਾਲ ਕਟਾਏ ਸੀਗੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਰਿਕੁਐਸਟ ਫੇਰ ਆ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਹਾਂਗੇ। ਧੰਨਵਾਦ।